ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਥਨਾ ਕਥੀ ਨ ਆਵੇ ਤੋਟਿ, ਕਥ ਕਥ ਕਥੀ ਕੋਟੀ ਕੋਟ ਕੋਟ। ਇੱਥੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਹਿਣਾ ਚਾਹੁੰਦੇ ਨੇ ਕਿ ਪਰਮਾਤਮਾ ਦੀ ਕਥਾ ਵਰਣਨ ਨਹੀਂ ਕੀਤੀ ਜਾ ਸਕਦੀ, ਅਰਥਾਤ ਪਰਮਾਤਮਾ ਦਾ ਜੋ ਹੁਕਮ ਹੈ, ਉਸ ਨੂੰ ਕੋਈ ਕਹਿ ਨਹੀਂ ਸਕਦਾ। ਜਿਵੇਂ ਕਿ ਹਰ ਯੁੱਗ ਵਿੱਚ ਸਤਯੁਗ, ਦੁਆਪਰ, ਤ੍ਰੇਤਾ, ਦੁਆਪਰ ਤੇ ਕਲਯੁਗ, ਹਰ ਯੁੱਗ ਵਿੱਚ ਪਰਮਾਤਮਾ ਦੀ ਕਥਾ ਕਹੀ ਜਾ ਰਹੀ ਹੈ। ਪਰਮਾਤਮਾ ਦੇ ਗ੍ਰੰਥ, ਪਰਮਾਤਮਾ ਦੇ ਨਾਮ ਤੇ ਗ੍ਰੰਥ ਲਿਖੇ ਜਾ ਰਹੇ ਨੇ। ਕਈ ਪਰਮਾਤਮਾ ਦੀ ਕਥਾ ਕਥ ਚੁੱਕੇ ਨੇ, ਅਰਥਾਤ ਕਹਿ ਚੁੱਕੇ ਨੇ, ਕਈ ਕਹਿ ਰਹੇ ਨੇ ਤੇ ਅੱਗੇ ਜਾ ਕੇ ਪਤਾ ਨਹੀਂ ਕਿੰਨੇ ਕੁ ਪਰਮਾਤਮਾ ਦੀ ਕਥਾ ਕਹਿਣਗੇ, ਪਰ ਉਸ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ, ਉਸ ਪਰਮਾਤਮਾ ਨੂੰ ਕੋਈ ਵਰਣਨ ਨਹੀਂ ਕਰ ਸਕਦਾ। ਹਾਲਾਂ ਤੱਕ ਕਿ ਪਰਮਾਤਮਾ ਦੇ ਨਾਮ ਤੇ ਕਰੋੜਾਂ, ਅਰਬਾਂ, ਖਰਬਾਂ ਗ੍ਰੰਥ ਲਿਖੇ ਜਾ ਚੁੱਕੇ ਨੇ, ਪਰਮਾਤਮਾ ਦੇ ਨਾਮ ਤੇ ਕਿਤਾਬਾਂ ਛਪ ਚੁੱਕੀਆਂ ਨੇ। ਹੁਣ ਤੁਸੀਂ ਇਹ ਗੱਲ ਮੰਨ ਲਵੋ ਕਿ ਹੁਣ ਗੁਰੂ ਨਾਨਕ ਸਾਹਿਬ ਜੀ ਦੇ ਜੋ ਜੀਵਨੀ ਹੈ, ਉਹਦੇ ਤੇ ਕਿੰਨੀਆਂ ਕਿਤਾਬਾਂ ਛਪ ਚੁੱਕੀਆਂ ਨੇ, ਕਿੰਨੇ ਗ੍ਰੰਥ ਬਣ ਚੁੱਕੇ ਨੇ, ਪਰ ਕਦੇ ਕਿਸੇ ਨੇ ਕਿਹਾ ਹੈ ਕਿ ਮੈਂ ਪਰਮਾਤਮਾ ਦਾ ਅੰਤ ਪਾ ਲਿਆ ਹੈ? ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਾਮ ਤੇ ਕਿੰਨੀਆਂ ਕਿਤਾਬਾਂ ਛਪ ਚੁੱਕੀਆਂ ਨੇ, ਸ਼੍ਰੀ ਰਾਮਚੰਦਰ ਜੀ ਦੇ ਨਾਮ ਤੇ ਕਿੰਨੀਆਂ ਕਿਤਾਬਾਂ ਛਪ ਚੁੱਕੀਆਂ ਨੇ, ਗ੍ਰੰਥ ਬਣ ਚੁੱਕੇ ਨੇ, ਕਦੇ ਕਿਸੇ ਨੇ ਕਿਹਾ ਹੈ ਕਿ ਮੈਂ ਅੰਤ ਪਾ ਲਿਆ ਹੈ? ਕਿਉਂਕਿ ਪਰਮਾਤਮਾ ਦੇ ਜੋ ਕਥਾ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਥ ਕਥ ਕਥੀ ਕੋਟੀ ਕੋਟ ਕੋਟ। ਕਰੋੜਾਂ ਲੋਕ ਰਿਸ਼ੀ ਮੁਨੀ ਹੋ ਗਏ, ਕਥਾਵਾਚਕ ਹੋ ਗਏ, ਗ੍ਰੰਥ ਲਿਖਣ ਵਾਲੇ ਹੋ ਗਏ। ਇਹਨਾਂ ਨੇ ਬਹੁਤ ਸਾਰੇ ਗ੍ਰੰਥ ਲਿਖੇ ਨੇ, ਵੇਦ ਲਿਖੇ ਨੇ, ਪਰ ਇਹ ਵੀ ਪਰਮਾਤਮਾ ਦਾ ਅੰਤ ਨਹੀਂ ਪਾ ਸਕੇ। ਇਹ ਥੱਕ ਗਏ, ਆਖਰ ਨੂੰ ਥੱਕ ਗਏ, ਪਰ ਇਹਨਾਂ ਨੇ ਪਰਮਾਤਮਾ ਦਾ ਅੰਤ ਨਹੀਂ ਪਾਇਆ। ਪਰਮਾਤਮਾ ਦੀ ਜੋ ਕਥਾ ਹੈ, ਉਸ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਉਹ ਬਹੁਤ ਵੱਡਾ ਹੈ, ਉਹ ਕਿਸੇ ਦਾਇਰੇ ਵਿੱਚ ਆ ਹੀ ਨਹੀਂ ਸਕਦਾ। ਪਰਮਾਤਮਾ ਨੂੰ ਕੋਈ ਕੱਥ ਹੀ ਨਹੀਂ ਸਕਦਾ, ਪਰਮਾਤਮਾ ਨੂੰ ਕੋਈ ਬਿਆਨ ਕਰ ਹੀ ਨਹੀਂ ਸਕਦਾ। ਇਸੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਥਨਾ ਕਥੀ ਕੋਟੀ ਕੋਟ ਕੋਟ, ਵੀ ਕਰੋੜਾਂ ਬੰਦੇ ਪਰਮਾਤਮਾ ਦੀ ਕਥਾ ਨਹੀਂ ਕੱਥ ਸਕਦੇ, ਉਸ ਦਾ ਪਾਰ ਨਹੀਂ ਪਾ ਜਾ ਸਕਦਾ। ਪਰਮਾਤਮਾ ਦੀ ਲੀਲਾ ਦਾ ਕੋਈ ਵੀ ਪਾਰ ਨਹੀਂ ਪਾ ਸਕਦਾ।